ਅੱਜ 21ਵਾਂ ਸਾਲ ਨੈਣਾ ਦੇਵੀ ਸੇਵਾ ਦਲ ਨਾਭਾ ਵੱਲੋਂ ਪੈਦਲ ਯਾਤਰਾ ਨੈਣਾ ਮਹਾਮਾਈ ਦੇ ਚਰਨਾਂ 'ਚ ਜਾਂਦੇ ਆ। ਅੱਜ ਵੀ ਬੜੇ ਸ਼ੌਕ ਨਾਲ, ਬੜੇ ਚਾਅ ਨਾਲ ਸਾਰੀ ਸੰਗਤ ਇੱਥੋਂ ਮੰਦਿਰ ਤੋਂ ਚੱਲ ਰਹੇ ਨੇ ਔਰ ਇਹਨਾਂ ਨੂੰ ਤੋਰਨ ਵਾਸਤੇ ਸਾਰੇ ਹੀ ਸ਼ਹਿਰ ਦੇ ਪਤਵੰਤੇ ਸੱਜਣ ਆਏ ਨੇ। ਔਰ ਮੈਂ ਸਮਝਦਾ ਇਹ ਜਾ ਕੇ ਜਿੱਥੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰਨਗੇ, ਪਰਿਵਾਰ ਲਈ ਕਰਨਗੇ, ਉੱਥੇ ਜਿਸ ਸ਼ਹਿਰ 'ਚ ਜਾ ਰਹੇ ਨੇ ਨਾਭੇ ਲਈ, ਇਲਾਕੇ ਲਈ ਮਹਾਮਾਈ ਦੇ ਚਰਨਾਂ 'ਚ ਸੁੱਖ ਮੰਗ ਕੇ ਆਉਣਗੇ।
ਯਾਤਰੂ ਤਕਰੀਬਨ 100 ਦੇ ਕਰੀਬ ਨੇ। ਮਾਂ ਨੈਣਾ ਦੇਵੀ ਪੈਦਲ ਚੱਲੇ ਨੇ। ਮਾਤਾ ਹਰ ਸਾਲ ਬੁਲਾਉਂਦੀ ਹੈ ਜੀ, ਬਹੁਤ ਕਿਰਪਾ ਕਰਦੀ ਹੈ ਮਾਤਾ। ਮੈਂ ਕਾਮਨਾ ਕਰਦਾ ਵੀ ਜਿੰਨੇ ਵੀ ਯਾਤਰੀ ਨੇ, ਮਾਂ ਉਹਨਾਂ ਪੂਰੀ ਸ਼ਰਧਾ ਨਾਲ, ਪੂਰੇ ਤੰਦਰੁਸਤੀ ਨਾਲ ਉੱਥੇ ਬੁਲਾਵੇ ਤੇ ਸਾਰੇ ਨਾਭੇ ਉੱਤੇ ਮਾਤਾ ਕਿਰਪਾ ਕਰੇ ਤੇ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ, ਸਾਰੇ ਦੇਸ਼ ਦੇ ਵਿੱਚ ਸਾਰੀ ਸਦਭਾਵਨਾ ਜਿਹੜੀ ਹੈਗੀ ਹੈ ਧਾਰਮਿਕ, ਉਹ ਬਣਾਈ ਰੱਖੇ।
ਤਰ੍ਹਾਂ ਕਾਫੀ ਸਾਲਾਂ ਤੋਂ ਚੌਂਕ ਦੇ ਵਿੱਚੋਂ, ਦੇਵੀ ਮਾਤਾ ਚੌਂਕ ਚੋਂ, ਸਾਡੇ ਨਾਭੇ ਤੋਂ ਕਾਫੀ ਜੱਥੇ ਤੋਂ ਪੈਦਲ ਯਾਤਰਾ ਚੱਲਦੀ ਹੈ। ਇਸ ਤਰ੍ਹਾਂ ਕਿ ਹੁਣ 100 ਦੇ ਕਰੀਬ ਪੈਦਲ ਯਾਤਰੀ ਪੈਦਲ ਯਾਤਰਾ ਮਾਂ ਨੈਣਾ ਦੇਵੀ ਦੇ ਮੰਦਰ ਲਈ ਦਰਸ਼ਨ ਕਰਨ ਜਾ ਰਹੇ ਨੇ। ਤੇ ਇਸ ਤਰ੍ਹਾਂ ਹੀ ਨਾਭੇ ਹਲਕੇ ਦੇ ਵਿੱਚ ਇੱਕ ਹੋਰ ਜੱਥਾ ਜੋ ਉਹ 2 ਘੰਟੇ ਬਾਅਦ ਇੱਥੋਂ ਪੈਦਲ ਯਾਤਰਾ ਲਈ ਰਵਾਨਾ ਹੋਵੇਗਾ।
ਅਸੀਂ ਅੱਜ ਸੁਬਾਹ ਤਿਆਰੀ ਹੈ ਤੁਰਨ ਦੀ। ਅਸੀਂ 25 ਨੂੰ ਸਵੇਰੇ ਮੱਥਾ ਟੇਕ ਕੇ ਵਾਪਸੀ ਕਰਾਂਗੇ। ਪਰਮਾਤਮਾ ਮਾਤਾ ਆਸ਼ੀਰਵਾਦ ਦੇ ਕੇ ਸਾਨੂੰ ਲੈ ਕੇ ਜਾਊਗੀ। ਯਾਤਰਾ ਬਹੁਤ ਵਧੀਆ ਹੋ ਰਹੀ ਆ। ਨਗਰ ਦੁਲੱਦੀ ਵੱਲੋਂ ਤੇ ਨਾਭਾ ਸ਼ਹਿਰ ਵਾਲਿਆਂ ਵੱਲੋਂ, ਮਾਤਾ ਨੈਣਾ ਦੇਵੀ ਸੇਵਾ ਦਲ ਵੱਲੋਂ 21ਵੀਂ ਯਾਤਰਾ ਲੈ ਕੇ ਬਹੁਤ ਖੁਸ਼ੀ ਨਾਲ ਜਾਂਦੇ ਆ, ਖੁਸ਼ੀ ਨਾਲ ਆਉਂਦੇ ਨੇ। ਰਲ ਮਿਲ ਕੇ ਜਾਵਾਂਗੇ, ਰਲ ਮਿਲ ਕੇ ਆਉਣਗੇ।